ਸੁਲਤਾਨਪੁਰ ਲੋਧੀ ਦੇ ਕੁਝ ਪਿੰਡ ਹੈਗੇ ਜਿਹੜੇ 17 ਪਿੰਡ ਪਹਿਲਾਂ ਹੀ ਪਾਣੀ ਦੀ ਮਾਰ ਹੇਠ ਹੈ, ਉਹਨਾਂ ਤੇ ਅੱਜ ਦੀ ਰਾਤ ਬਹੁਤ ਜ਼ਿਆਦਾ ਖਤਰਨਾਕ ਹੋਣ ਵਾਲੀ ਹੈ, ਕਿਉਂਕਿ ਇਸ ਤੋਂ ਪਹਿਲਾਂ ਇੱਕ ਬੰਨ੍ਹ ਜਦੋਂ ਟੁੱਟਿਆ ਹੈ, ਉਸ ਦੇ ਵਿੱਚ ਪਾਣੀ ਘਟ ਗਿਆ। ਚਲੋ ਲੋਕਾਂ ਨੂੰ ਥੋੜ੍ਹੀ ਬਹੁਤੀ ਰਾਹਤ ਮਿਲੀ, ਪਰ ਹੁਣ ਪਾਣੀ ਦੁਬਾਰਾ ਚੜ੍ਹਨਾ ਸ਼ੁਰੂ ਹੋ ਗਿਆ। ਉਹਦੀ ਵਜ੍ਹਾ ਦੱਸਦਾ ਮੈਂ। ਆਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਦੁਬਾਰਾ ਪਾਣੀ ਟੁੱਟ ਗਿਆ, ਪਾੜ ਪੈ ਗਿਆ ਔਰ ਇੰਨਾ ਤੇਜ਼ ਪਾਣੀ ਹੈ ਇਹ ਵੀ ਜਿਹੜੇ ਆਲੇ ਦੁਆਲੇ ਦੇ ਘਰਾਂ ਦੇ ਲੋਕ ਹੈ, ਉਹਨਾਂ ਨੂੰ ਹੁਣ ਭਾਜੜਾਂ ਪੈ ਗਈਆਂ। ਆਹ ਦੇਖੋ, ਪਾਣੀ ਦਾ ਵਹਾਅ ਦਿਖਾਉਣਾ ਮੈਂ ਤੁਹਾਨੂੰ। ਬਾਈ, ਤੁਸੀਂ ਨਾ ਮਦਦ ਕਰਨ ਦੇ ਲਈ ਇਹਨਾਂ ਘਰਾਂ ਦੀ, ਇਹਨਾਂ ਲੋਕਾਂ ਦੀ ਜ਼ਰੂਰ ਪਹੁੰਚੋ ਕਿ ਇਹਨਾਂ ਨੂੰ ਸ਼ੈਲਟਰ ਦੀ ਵੀ ਵੱਡੀ ਲੋੜ ਹੈ। ਆਹ ਦੇਖੋ ਕਿ ਪਾਣੀ ਨੂੰ ਟੁੱਟੇ ਨੂੰ 3 ਕੁ ਘੰਟੇ ਹੋਏ ਆ ਤੇ ਇਹ ਆਪਣਾ ਰਸਤਾ ਬਣਾ ਰਿਹਾ। ਆਹ ਦੇਖੋ ਕਿ ਇਹ ਜਿਹੜੇ ਆਹ ਮਿੱਟੀ ਆ ਨਾ ਜਾਂ ਇਹ ਘਰ ਹੈ, ਇਹ ਬਹੁਤਾ ਚਿਰ ਨਹੀਂ ਟਿਕ ਸਕਦਾ ਇਹਦੇ 'ਚ। ਆ ਸਾਡੇ ਖੜ੍ਹੇ ਖੜ੍ਹੇ ਪਾਣੀ 2-2 ਫੁੱਟ ਇੱਧਰ ਨੂੰ ਆ ਗਿਆ। ਆਹ ਦੇਖੋ, ਆਹ ਬੇੜੇ ਦੇ ਥੱਲੇ ਪਾਣੀ ਵੇਖੋ ਕਿੰਨਾ ਜਾ ਰਿਹਾ। ਔਰ ਇਹਨਾਂ ਲੋਕਾਂ ਤੇ ਬਹੁਤ ਵੱਡੀ ਮੁਸੀਬਤ ਅੱਜ ਦੀ ਰਾਤ ਹੈਗੀ ਆ। ਔਰ ਜਿੱਥੋਂ ਜਿੱਥੋਂ ਤੱਕ ਵੀ ਤੁਸੀਂ ਇਸ ਵੀਡੀਓ ਨੂੰ ਭੇਜ ਸਕਦੇ ਹੋ, ਤੁਸੀਂ ਸ਼ੇਅਰ ਕਰ ਸਕਦੇ ਹੋ, ਇਹਨੂੰ ਕਰੋ ਤਾਂ ਕਿ ਇਹਨਾਂ ਲੋਕਾਂ ਦੀ ਮਦਦ ਹੋ ਸਕੇ। ਪਹਿਲੀ ਗੱਲ ਤਾਂ ਇਹਨਾਂ ਕੋਲੇ ਅਲਟਰਨੇਟ ਬਿਨਾਂ ਬੇੜੀ ਤੋਂ ਕੁਛ ਨਹੀਂ। ਜਿਹੜੀਆਂ ਮਤਲਬ ਮੋਟਰ ਵਾਲੀਆਂ ਹੈਗੀਆਂ ਨੇ ਬੇੜੀਆਂ, ਉਹੀ ਇਹ ਘਰ ਤੱਕ ਪਹੁੰਚਦੇ, ਉਸ ਤੋਂ ਬਿਨਾਂ ਇਹਨਾਂ ਕੋਲੇ ਹੱਲ ਕੋਈ ਨਹੀਂ। ਤਾਂ ਇੱਧਰਲੇ ਪਾਸੇ ਡੰਗਰ ਖੜ੍ਹੇ ਆ, ਪਰ ਇਹ ਕਹਿ ਰਹੇ ਕਿ ਅਸੀਂ ਬਾਈ ਹੁਣ ਵਿੱਚ ਦੀ ਲੈ ਕੇ ਜਾਵਾਂਗੇ ਪਾਣੀ ਦੇ, ਪਰ ਬਾਈ ਵਿੱਚ ਦੀ ਲਿਜਾਣਾ ਬਹੁਤ ਔਖਾ ਹੈ, ਕਿਉਂਕਿ ਪਾਣੀ ਤਾਂ 5-5, 6-6 ਫੁੱਟ ਆ। ਦੇਖੋ, ਡੰਗਰ ਇਹਨਾਂ ਨੇ ਲਿਜਾਣੇ ਹੀ ਲਿਜਾਣੇ ਅੱਜ ਰਾਤ ਨੂੰ, ਇਹਨਾਂ ਨੂੰ ਕੱਢਣੇ ਪੈਣਗੇ, ਕੋਈ ਹੋਰ ਹੱਲ ਨਹੀਂ। ਆਹ ਪਾਣੀ ਵੇਖੋ ਨਾਲ ਦੀ ਜਦੋਂ ਵਹਿ ਰਿਹਾ ਨਾ, ਇਹ ਪਿੱਛੋਂ ਵਹਾਅ ਹੋਰ ਤੇਜ਼ ਹੋਊਗਾ, ਤਾਂ ਇਹ ਲੋਕਾਂ ਦਾ ਬਹੁਤ ਮਾੜਾ ਹਾਲ ਹੈ। ਇਹ ਸੁਲਤਾਨਪੁਰ ਲੋਧੀ ਦੇ ਬਾਊਪੁਰ ਤੇ ਹੋਰ ਕਈ ਪਿੰਡ ਹੈ, ਮਤਲਬ ਮੈਨੂੰ ਜ਼ਿਆਦਾ ਪਿੰਡਾਂ ਦੇ ਨਾਮ ਨਹੀਂ ਯਾਦ। ਔਰ ਇਹ ਲੋਕ ਬਹੁਤ ਇਸ ਵੇਲੇ ਉਡੀਕ ਕਰ ਰਹੇ ਆ ਕਿ ਇਹਨਾਂ ਤੱਕ ਮਦਦ ਪਹੁੰਚੂਗੀ। ਖੈਰ, ਡੰਗਰਾਂ ਵਾਸਤੇ ਬਹੁਤ ਸਾਰੀ ਮਦਦ ਪਹੁੰਚ ਰਹੀ ਹੈ, ਲੋਕਾਂ ਵਾਸਤੇ ਵੀ ਪਾਣੀ ਵਗੈਰਾ, ਰਸਦ ਵਗੈਰਾ ਥੋੜ੍ਹੀ ਬਹੁਤੀ ਪਹੁੰਚ ਰਹੀ ਹੈ, ਪਰ ਆਉਣ ਵਾਲੇ ਦਿਨਾਂ 'ਚ ਬਹੁਤ ਜ਼ਿਆਦਾ ਵੱਡੀ ਮੁਸੀਬਤ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਊਗਾ। ਉਹਦੀ ਵਜ੍ਹਾ ਇਹ ਹੈ ਕਿ ਪਾਣੀ ਰੁਕਣ ਦਾ ਕਿਤੇ ਨਾਮ ਨਹੀਂ ਲੈ ਰਿਹਾ। ਪਿੱਛੋਂ ਜਿਹੜੇ ਬੰਨ੍ਹ ਟੁੱਟੇ ਆ, ਉਹਨਾਂ ਨੂੰ ਬੰਨ੍ਹਣ ਦਾ ਕੋਈ ਜ਼ਰੀਆ ਨਹੀਂ, ਕਿਉਂਕਿ ਪਾਣੀ ਘਟੇਗਾ ਤਾਂ ਇਹ ਬੰਨ੍ਹ ਬੱਝਣਗੇ, ਉਹਨਾਂ ਤੱਕ ਪਹੁੰਚਿਆ ਹੀ ਨਹੀਂ ਜਾ ਸਕਦਾ। ਔਰ ਜੇ ਪਾਣੀ ਘਟੇਗਾ ਤਾਂ ਉਹਨਾਂ ਨੂੰ ਬੰਨ੍ਹਿਆ ਜਾ ਸਕਦਾ। ਜਿੰਨਾ ਚਿਰ ਪਾਣੀ ਨਹੀਂ ਘਟਣਾ, ਓਨਾ ਚਿਰ ਪਾਣੀ ਨੇ ਮਾਰ ਹੋਰ ਵਧਾਉਣੀ ਆ। ਤਾਂ ਉਹ ਦੇਖੋ ਕਿ ਇੱਕ ਥਾਂ ਤੋਂ ਦੂਜੀ ਥਾਂ ਤੇ ਡੰਗਰ ਲੋਕ ਲਈ ਜ਼ਰੂਰ ਜਾਂਦੇ ਆ, ਪਰ ਉਹਨਾਂ ਨੂੰ ਵੱਡੀ ਦਿੱਕਤ ਇਸ ਗੱਲ ਦੀ ਹੈ ਵੀ ਉਹ ਇੱਥੋਂ ਕਿੱਧਰ ਨੂੰ ਲੈ ਕੇ ਜਾਣਗੇ। ਇੱਥੋਂ ਤਾਂ ਖੋਲ੍ਹ ਕੇ ਲੈ ਗਏ ਉਹ ਉਸ ਘਰ ਨੂੰ, ਪਰ ਉੱਥੋਂ ਕਿੱਧਰ ਨੂੰ ਲੈ ਕੇ ਜਾਣਗੇ? ਕਿਉਂਕਿ ਪਾਣੀ ਨੇ ਹੋਰ ਮਾਰ ਕਰਨੀ ਹੈ। ਤਿੰਨ ਚਾਰ ਘਰ ਤਾਂ ਵੱਡੀ ਦਿੱਕਤ ਦੇ ਵਿੱਚ ਆ। ਤਾਂ ਜਿੱਥੋਂ ਤੱਕ ਵੀ ਤੁਸੀਂ ਇਸ ਗੱਲ ਨੂੰ ਪਹੁੰਚਾ ਸਕਦੇ ਹੋ, ਪਹੁੰਚਾਓ ਭਾਈ, ਕਿਉਂਕਿ ਲੋਕ ਬੜੀ ਤਕਲੀਫ ਦੇ ਵਿੱਚ ਆ। ਔਰ ਤਕਲੀਫ ਇਸ ਤਰ੍ਹਾਂ ਦੀ ਕਿ ਆਉਣ ਵਾਲਾ ਜਿਹੜਾ ਅਗਲਾ ਮਹੀਨਾ ਇਹਨਾਂ ਵਾਸਤੇ, ਪੂਰਾ ਮਹੀਨਾ ਉਹ ਵੱਡੀ ਦਿੱਕਤ ਰਹੂਗੀ, ਕਿਉਂਕਿ ਪਾਣੀ ਨੇ ਸੁੱਕਣਾ ਨਹੀਂ। ਜਦੋਂ ਸੁੱਕਣਾ ਸ਼ੁਰੂ ਹੋਊ ਤਾਂ ਉਦੋਂ ਫਸਲਾਂ ਠੀਕ ਕਰਨੀਆਂ, ਘਰ ਠੀਕ ਕਰਨੇ, ਬੰਨ੍ਹ ਬੰਨ੍ਹਣੇ, ਤਾਂ ਇਹ ਲੋਕਾਂ ਵਾਸਤੇ ਜਿਹੜੇ ਘੱਟੋ ਘੱਟ ਆਹ 1.5 ਤੋਂ 2 ਮਹੀਨੇ ਆ, ਇਹਨਾਂ ਵਾਸਤੇ ਵੱਡੀ ਮੁਸ਼ੱਕਤ ਹੈ।
ਸੇਵਾ ਵੀ ਕਰ ਰਿਹਾ ਨਾਲ ਆਪਣੇ ਪਿੰਡ ਵਾਸਤੇ ਵੀ।
ਝੋਪੜੀਆਂ ਤੇ ਰਾਸ਼ਨ ਪਹੁੰਚਾਇਆ ਜਾ ਰਿਹਾ। ਸਾਡੇ ਨਾਲ ਇਸ ਵੇਲੇ ਰਾਮ ਸਿੰਘ ਮੌਜੂਦ ਹੈ। ਰਾਮ ਸਿੰਘ ਜੀ, ਜਿਵੇਂ ਅਸੀਂ ਤਸਵੀਰਾਂ ਦੇਖ ਲੈਂਦੇ ਹਾਂ ਕਿ ਲੋਕ ਕਿਸ਼ਤੀਆਂ 'ਚ ਬਹਿ ਕੇ ਰਾਸ਼ਨ ਦੀ ਸੇਵਾ ਕਰ ਰਹੇ ਨੇ ਲੋਕ, ਜਿਹੜੇ ਲੋਕ ਇਹਨਾਂ ਹਾਲਾਤਾਂ 'ਚ ਨਹੀਂ ਲੱਗੇ, ਸਿਰਫ ਫੇਸਬੁੱਕ ਤੇ ਕਮੈਂਟ ਕਰਨ ਦੇ।